ਜੀ ਦੋਸਤੋ, ਅਗਰ ਮੈਂ ਸ਼ੂਗਰ ਦੇ ਮਰੀਜ਼ਾਂ ਨੂੰ ਕਹਾਂ ਕਿ ਲਓ ਇੱਕ ਗੁਲਾਬ ਜਾਮਣ ਖਾ ਲਓ, ਤਾਂ ਉਹ ਕੀ ਕਹਿਣਗੇ? ਨਾ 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 ਬਾਈ, ਅਸੀਂ ਨਹੀਂ ਖਾਣੀ, ਕਿ ਵੀ ਸਾਨੂੰ ਤਾਂ ਸ਼ੂਗਰ ਹੋਈ ਵੀ ਆ, ਵੀ ਡਾਕਟਰ ਨੇ ਬੰਦ ਕੀਤੀ ਹੋਈ ਆ। ਤੇ ਜੇ ਮੈਂ ਹੁਣ ਤੁਹਾਨੂੰ ਕਹਾਂ ਕਿ ਤੁਸੀਂ ਆਹ ਦੋ ਪੱਤੇ ਖਾ ਲਓ, ਵੀ ਇਹਨਾਂ ਦੋ ਪੱਤਿਆਂ ਦੇ ਵਿੱਚ ਇੱਕ ਗੁਲਾਬ ਜਾਮਣ ਜਿੰਨਾ ਮਿੱਠਾ ਆ, ਹੋ ਗਏ ਨਾ ਹੈਰਾਨ ਤੁਸੀਂ? ਹਾਂਜੀ, ਇਸ ਜਿਹੜਾ ਤੁਸੀਂ ਪੌਦਾ ਦੇਖ ਰਹੇ ਨਾ ਇਸ ਟਾਈਮ ਵੀਡੀਓ ਦੇ ਵਿੱਚ, ਇਸ ਪੌਦੇ ਦਾ ਨਾਮ ਹੈਗਾ ਵਾ ਜੀ ਸਟੀਵੀਆ। ਜਿਹੜੇ ਸ਼ੂਗਰ ਦੇ ਪੇਸ਼ੈਂਟ ਹੁੰਦੇ ਆ ਨਾ, ਕਹਿੰਦੇ ਉਹਨਾਂ ਨੂੰ ਵੀ ਡਾਕਟਰ ਰਿਕਮੈਂਡ ਕਰਦੇ ਆ ਕਿ ਸਟੀਵੀਆ ਦੀ ਇੱਕ ਟੈਬਲੇਟ ਲੈ ਆਓ। ਜੇ ਤੁਸੀਂ ਚਾਹ ਪੀਣੀ ਆ, ਦੁੱਧ ਪੀਣੀ ਆ ਜਾਂ ਫਿਰ ਕੋਈ ਵੀ ਚੀਜ਼ ਖਾਣੀ ਆ ਤੇ ਫਿੱਕੀ ਨਹੀਂ ਖਾਣਾ ਚਾਹੁੰਦੇ, ਤਾਂ ਉਹਦੀ ਇੱਕ ਗੋਲੀ ਜਿਹੜੀ ਕੱਢ ਕੇ ਵਿੱਚ ਮਿਕਸ ਕਰ ਲਓ ਤੇ ਫਿਰ ਖਾ ਲਿਆ ਕਰੋ। ਤੁਸੀਂ ਦੇਖਿਆ ਹੋਣਾ, ਜਿੰਨੇ ਵੀ ਸ਼ੂਗਰ ਦੇ ਪੇਸ਼ੈਂਟ ਆ, ਸਾਰਿਆਂ ਦੇ ਕੋਲ ਇੱਕ ਡੱਬੀ ਹੁੰਦੀ ਹੈ ਜੀ ਸਟੀਵੀਆ ਦੀ। ਤੇ ਜਿਹੜਾ ਤੁਸੀਂ ਆ ਪੌਦਾ ਦੇਖਦੇ ਪਏ ਆ, ਇਸ ਪੌਦੇ ਦਾ ਨਾਮ ਵੀ ਸਟੀਵੀਆ ਆ। ਇਸ ਪੌਦੇ ਦੇ ਪੱਤਿਆਂ ਦੇ ਵਿੱਚ ਕਹਿੰਦੇ ਪੂਰਾ ਮਿੱਠਾ ਹੁੰਦਾ ਆ, ਮਤਲਬ ਚੀਨੀ ਵਾਂਗੂ ਮਿੱਠਾ ਹੁੰਦਾ ਵਾ, ਜਿਹਨੂੰ ਆਪਾਂ ਨੇਚਰਲੀ ਮਿੱਠਾ ਕਹਿ ਸਕਦੇ ਆ। ਇਹ ਸਰੀਰ ਨੂੰ ਸਾਡੇ ਖਰਾਬ ਵੀ ਨਹੀਂ ਕਰਦਾਗਾ ਤੇ ਸਰੀਰ ਦੀ ਸ਼ਕਤੀ ਨੂੰ ਵਧਾਏ ਵੀ ਰੱਖਦਾ ਵਾ, ਤੇ ਨਾ ਹੀ ਚੀਜ਼ ਜਿਹੜੀ ਵੀ ਆਪਾਂ ਚੀਜ਼ ਬਣਵਾਉਂਦੇ ਆ ਉਹਦੇ ਸਵਾਦ ਨੂੰ ਖਰਾਬ ਕਰਦਾ ਆ। ਜੇ ਤੁਸੀਂ ਕੋਈ ਵੀ ਚੀਜ਼ ਖਾਣੀ ਆ, ਮੰਨ ਲਓ ਚਾਹ ਪੀਣੀ ਆ ਜਾਂ ਕੋਈ ਚੀਜ਼ ਮਿੱਠੀ ਬਣਾ ਕੇ ਖਾਣੀ ਆ, ਤਾਂ ਸਟੀਵੀਆ ਦੀ ਗੋਲੀ ਖਾਣ ਨਾਲੋਂ ਚੰਗਾ ਵਾ ਨਾ ਤੁਸੀਂ ਆ ਸਟੀਵੀਆ ਦੇ ਪੌਦੇ ਦੇ ਪੱਤੇ ਤੋੜ ਕੇ ਵਿੱਚ ਪਾ ਲਓ ਤੇ ਮਿੱਠਾ ਦੇਖਿਓ ਤੁਸੀਂ, ਨੇਚਰਲੀ ਮਿੱਠਾ ਜਿਹਨੂੰ ਆਪਾਂ ਕਹਿੰਦੇ ਆ, ਵੀ ਇੰਨਾ ਕੁ ਜ਼ਿਆਦਾ ਵਧੀਆ ਵਾ ਤੇ ਨੇਚਰਲੀ ਮਿੱਠਾ ਵੀ ਖਾਣ ਨੂੰ ਮਿਲੂਗਾ। ਹੁਣ ਉਹ ਗੋਲੀਆਂ ਤਾਂ ਪਤਾ ਨਹੀਂ ਕਾਹਦੀਆਂ ਬਣੀਆਂ ਹੁੰਦੀਆਂ, ਪਰ ਇਹ ਤਾਂ ਧਰਤੀ ਦੇ ਵਿੱਚੋਂ ਪੈਦਾ ਹੋਇਆ ਮਿੱਠਾ ਵਾ ਨਾ, ਜਿਹੜਾ ਆਪਾਂ ਪਿਓਰ ਖਾਂਦੇ ਆ। ਬਸ ਇਸ ਪੌਦੇ ਨੂੰ ਲਿਆ ਕੇ ਸਟੀਵੀਆ ਕਹਿ ਕੇ ਘਰੇ ਲਾ ਲਓ ਤੇ ਇੱਕ ਇੱਕ ਪੱਤਾ ਖਾ ਲਿਆ ਕਰੋ। ਜੇ ਤੁਹਾਡਾ ਜੀ ਕਰਦਾ ਚਾਹ ਦੇ ਵਿੱਚ ਗੋਲੀ ਕਾਹਨੂੰ ਪਾਉਣੀ, ਇੱਕ ਪੱਤਾ ਪਾਓ, ਚਾਹ ਮਿੱਠੀ ਬਣ ਗਈ, ਪੀ ਲਓ, ਨਾਲੇ ਸਵਾਦ ਦੇਖਿਓ ਕਿੰਨਾ ਵਧੀਆ ਆਊਗਾ। ਸੋ ਭਾਈ, ਸ਼ੂਗਰ ਦੇ ਮਰੀਜ਼ਾਂ ਨੂੰ ਸਾਰਿਆਂ ਨੂੰ ਵੀਡੀਓ ਸ਼ੇਅਰ ਕਰ ਦਿਓ ਕਿ ਕੋਈ ਲੋੜ ਨਹੀਂ ਹੈ ਕਿ ਡੱਬੀਆਂ ਡੁੱਬੀਆਂ ਲਿਆਉਣ ਦੀ, ਇੱਕ ਪੌਦਾ ਗਮਲੇ 'ਚ ਲਾ ਲਓ, ਬਸ ਸਰ ਜਿਆ ਕਰਨਾ। ਠੀਕ ਹੈ ਨਾ ਜੀ? ਮਿੱਠੇ ਦਾ ਕੰਮ ਕਰਦਾ ਵਾ ਇਹ ਪੌਦਾ।